ਓ ਮਾਈ ਗੋਡ, ਸਾਨੂੰ ਤਾਂ ਵਿਆਹ ਆ ਗਿਆ, ਪਾਰਟੀ ਆ ਗਈ ਹੈ, ਮੇਰੇ ਚਿਹਰੇ ਤੇ ਹੇਅਰ ਨੇ, ਮੇਰੇ ਚਿਹਰੇ ਦਾ ਰੰਗ ਜਿਹੜਾ ਫੇਰ ਨਹੀਂ ਹੈਗਾ, ਮੇਰਾ ਕਾਲਾਪਨ ਆ ਗਿਆ ਚਿਹਰੇ ਤੇ, ਚਿਹਰੇ ਤੇ ਨਿਖਾਰ ਨਹੀਂ ਹੈਗਾ, ਗਲੋ ਨਹੀਂ ਹੈਗਾ, ਮੈਂ ਕੀ ਕਰਾਂ, ਕੀ ਕਰਨਾ ਹੈ? ਮੈਂ ਦੱਸਦੀ ਹਾਂ। ਮੈਨੂੰ ਜਦੋਂ ਇਦਾਂ ਦੀ ਪ੍ਰੋਬਲਮ ਹੁੰਦੀ, ਮੈਂ ਫਟਾਫਟ ਇੱਕ ਬਲੀਚ ਕਰਦੀ ਹਾਂ। ਉਹ ਬਲੀਚ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹ ਬਲੀਚ ਨੂੰ ਕਰਕੇ ਨਾ ਤੁਸੀਂ ਆਪਣੇ ਚਿਹਰੇ ਦੀ ਰੰਗਤ ਵੀ ਨਿਖਾਰ ਸਕਦੇ ਹੋ। ਚਿਹਰੇ ਤੇ ਛੋਟੇ ਛੋਟੇ ਹੇਅਰ ਹੁੰਦੇ ਨੇ ਨਾ ਬਲੈਕ ਬਲੈਕ, ਤੇ ਉਹ ਜਿਹੜੇ ਦਿੱਕਤ ਦਿੰਦੇ ਨੇ, ਉਹਦੇ ਨਾਲ ਸਕਿਨ ਜਿਹੜੀ ਹੈ ਨਾ ਬ੍ਰਾਈਟ ਨਹੀਂ ਲੱਗਦੀ ਹੈਗੀ, ਚਮਕ ਨਹੀਂ ਆਉਂਦੀ ਹੈਗੀ। ਤੇ ਨਾਲੇ ਉਹ ਜਿਹੜੇ ਹੇਅਰ ਨੇ ਉਹਨਾਂ ਨੂੰ ਉਹ ਬਰਾਊਨ ਰੂਪ ਵਿੱਚ ਸਕਿਨ ਦੇ ਨਾਲ ਹੀ, ਉਹਦੀ ਸਕਿਨ ਜਿੱਦਾਂ ਸਕਿਨ ਹੁੰਦੀ ਹੈ ਨਾ, ਉਹਦੇ ਨਾਲ ਦਾ ਕਲਰ ਕਰ ਦਿੰਦਾ ਹੈ। ਬਲੀਚ ਹੈ ਨਾ, ਨਾ ਹੀ ਇਦਾਂ ਨਹੀਂ ਹੈਗਾ ਵੀ ਉਹ ਕਿਸੇ ਵੀ ਸਕਿਨ ਤੇ ਸੂਟ ਨਹੀਂ ਕਰਦੇ, ਹਰ ਪ੍ਰਕਾਰ ਦੀ ਸਕਿਨ ਨੇ, ਸਾਰਿਆਂ ਤੇ ਸਕਿਨ ਤੇ ਸੂਟ ਕਰ ਜਾਂਦੀ ਉਹ ਵਾਲੀ ਬਲੀਚ, ਤੇ ਬਹੁਤ ਆਸਾਨ ਤਰੀਕੇ ਨਾਲ ਹੋ ਜਾਂਦੀ ਹੈ। ਕੋਈ ਵੀ ਜ਼ਿਆਦਾ ਕੋਸਟਲੀ ਨਹੀਂ ਹੈਗੀ, ਨਾ ਹੀ ਜ਼ਿਆਦਾ ਉਹਦੇ ਵਿੱਚ ਕੈਮੀਕਲ ਹੁੰਦੇ ਨੇ, ਨਾ ਹੀ ਉਹ ਜ਼ਿਆਦਾ ਰੈਡਨੈਸ ਕਰਦੀ ਚਿਹਰੇ ਨੂੰ। ਖਾਸ ਕਰਕੇ ਜਦੋਂ ਨਾ ਆਪਾਂ ਬਲੀਚ ਕਰਦੇ ਹਾਂ ਤਾਂ ਰੈੱਡ ਰੈੱਡ ਚਿਹਰਾ ਹੋ ਜਾਂਦਾ ਹੈ ਨਾ, ਤੇ ਫਿਰ ਸਾਨੂੰ ਧੁੱਪ 'ਚ ਜਾਣਾ ਜਿਹੜਾ ਇੱਕਦਮ ਉਹ ਲੱਗਦਾ ਕਿ ਹਾਏ ਚਿਹਰਾ ਰੈੱਡ ਹੋ ਜਾਣਾ ਬਲੀਚ ਕੀਤੀ ਹੋਈ ਹੈ। ਇਹ ਬਲੀਚ ਜਿਹੜੀ ਮੈਂ ਕਰਦੀ ਹਾਂ ਨਾ, ਇਹਦੇ ਨਾਲ ਬਿਲਕੁਲ ਵੀ ਤੁਹਾਡਾ ਚਿਹਰਾ ਰੈੱਡ ਨਹੀਂ ਹੁੰਦਾ। ਹਾਂਜੀ, ਦੱਸ ਦੇਣੀ ਹਾਂ ਮੈਂ ਤੁਹਾਨੂੰ, ਇਹ ਹੈਗੀ ਪਿਓਰ ਰੋਜ਼ ਦੀ ਗੋਲਡ ਬਲੀਚ। ਪਿਓਰ ਰੋਜ਼ ਦੀ ਗੋਲਡ ਬਲੀਚ ਸਭ ਤੋਂ ਵਧੀਆ ਬਲੀਚ ਹੈ। ਇਹ ਬਲੀਚ ਬਹੁਤ ਹੀ ਵਧੀਆ ਹੈ, ਇਹ ਮੈਂ ਖੁਦ ਇਸਤੇਮਾਲ ਕਰਦੀ ਹਾਂ। ਮੈਂ ਜਦੋਂ ਕਿਤੇ ਪਾਰਟੀ, ਵਿਆਹ, ਸ਼ਾਦੀ ਤੇ ਜਾਣਾ ਹੋਵੇ ਅਚਾਨਕ, ਵੈਸੇ ਤਾਂ ਮੈਂ ਹੋਮਮੇਡ ਬਲੀਚ ਕਰਕੇ ਹੀ ਜ਼ਿਆਦਾ ਮੈਨੂੰ ਵਧੀਆ ਲੱਗਦਾ ਹੈ। ਜਦੋਂ ਅਚਾਨਕ ਕੋਈ ਵੀ ਹੈ ਨਾ, ਕੋਈ ਪਾਰਟੀ ਆ ਜਾਂਦੀ ਜਾਂ ਕੋਈ ਫੰਕਸ਼ਨ ਆ ਜਾਏ, ਕਿਤੇ ਜਾਣਾ ਪੈ ਜਾਂਦਾ ਹੈ, ਤੇ ਫਿਰ ਚਾਹੀਦਾ ਸਾਨੂੰ ਇੱਕ ਗਲੋ ਚਾਹੀਦਾ ਸਕਿਨ ਤੇ, ਫਿਰ ਮੈਂ ਫਟਾਫਟ ਆਹ ਵਾਲੀ ਬਲੀਚ ਕਰਦੀ ਹੁੰਦੀ ਹਾਂ, ਪਿਓਰ ਰੋਜ਼ ਦੀ ਗੋਲਡ ਬਲੀਚ, ਠੀਕ ਹੈ। ਤੇ ਇਹਨੂੰ ਮੈਂ ਦੱਸਦੀ ਹਾਂ ਤੁਸੀਂ ਕੀ ਕੀ ਕਿੰਨਾ ਕੁ ਇਹਦਾ ਐਕਟੀਵੇਟਰ ਜਿਹੜਾ ਹੁੰਦਾ ਉਹ ਕਿੰਨਾ ਕੁ ਪਾਉਣਾ ਹੈਗਾ, ਇਹ ਕਰੀਮ ਕਿੰਨੀ ਕੁ ਲੈਣੀ ਹੈਗੀ, ਕਿੰਨਾ ਕੁ ਟਾਈਮ ਰੱਖਣੀ ਚਿਹਰੇ ਤੇ, ਤੇ ਤੁਹਾਨੂੰ ਕਰਕੇ ਲਾਈਵ ਰਿਜ਼ਲਟ ਦੱਸਦੀ ਹਾਂ, ਕਿਉਂਕਿ ਮੈਂ ਅੱਜ ਕਰਨ ਲੱਗੀ ਸੀਗੀ, ਕਿਉਂਕਿ ਮੈਂ ਕਿਤੇ ਕੱਲ੍ਹ ਨੂੰ ਜਾਣਾ ਹੈਗਾ, ਤੇ ਮੈਂ ਕਿਹਾ ਚਲੋ ਮੈਂ ਸ਼ੇਅਰ ਕਰਦੀ ਹਾਂ, ਨਾਲੇ ਮੈਂ ਖੁਦ ਕਰਨ ਲੱਗੀ ਸੀ। ਆ ਦੇਖੋ, ਯੈਲੋ ਕਲਰ ਦੀ ਹੈ, ਦੇਖੋ ਯੈਲੋ ਯੈਲੋ ਕਲਰ ਦੀ, ਇੱਕ ਵਾਰ ਕਰ ਚੁੱਕੀ ਹਾਂ, ਦੂਸਰੀ ਵਾਰ ਦੇ ਵਿੱਚ ਹੈਗੀ ਹੈ। ਪ੍ਰਾਈਸ ਹੈਗਾ ਸਿਰਫ ਇਹਦਾ 45 ਰੁਪਏ, 45 ਰੁਪਏ ਹੈਗਾ ਇਹ, 45 ਰੁਪੀਸ। ਔਰ ਯੈਲੋ ਕਲਰ ਦੀ ਕਰੀਮ ਹੈ। ਹੁਣ ਆਪਾਂ ਕੀ ਕਰਨਾ ਹੈ, ਚਮਚਾ ਭਰ ਕੇ ਮੈਂ ਲੈ ਲਈਏ ਕਰੀਮ, ਠੀਕ ਹੈ। ਚਮਚਾ ਭਰ ਕੇ ਇਹ ਲੈ ਲਈਏ ਮੈਂ ਕਰੀਮ, ਜਿੰਨੀ ਕਿ ਤੁਹਾਨੂੰ ਸਕਿਨ ਤੇ ਚਾਹੀਦੀ। ਵੈਸੇ ਤਾਂ ਇੱਕ ਚਮਚਾ ਬਹੁਤ ਹੁੰਦੀ ਹੈ, ਇੱਕ ਚਮਚਾ ਲੈ ਲਿਆ ਕਰੀਮ ਦਾ। ਔਰ ਹੈਗਾ ਇਹਦਾ ਐਕਟੀਵੇਟਰ। ਐਕਟੀਵੇਟਰ ਜਿਹੜਾ ਹੁੰਦਾ ਜ਼ਿਆਦਾ ਨਹੀਂ ਲਈਦਾ। ਅਗਰ ਜੇ ਤੁਸੀਂ ਚਮਚਾ ਭਰ ਕੇ ਬਲੀਚ ਦਾ ਲਿਆ ਨਾ, ਤੇ ਇਹਦੇ ਵਿੱਚ ਤੁਸੀਂ ਚੌਥਾਈ ਹਿੱਸਾ ਹੀ ਪਾਉਣਾ ਹੈ, ਠੀਕ ਹੈ, ਜ਼ਿਆਦਾ ਨਹੀਂ ਪਾਈਦਾ ਹੁੰਦਾ, ਸਿਰਫ ਚੌਥਾਈ ਹਿੱਸਾ ਇਹਦਾ ਤੁਸੀਂ ਐਕਟੀਵੇਟਰ ਪਾਉਣਾ ਹੈ, ਠੀਕ ਹੈ। ਤੇ ਇਹ ਆਪਾਂ ਇਹਦੇ ਵਿੱਚ ਪਾ ਲਿਆ ਹੈ ਐਕਟੀਵੇਟਰ ਇਹਦਾ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਮਿਕਸ ਕਰਨਾ ਹੈ, ਕਿਉਂਕਿ ਜ਼ਿਆਦਾ ਕੰਮ ਐਕਟੀਵੇਟਰ ਦਾ ਹੀ ਹੁੰਦਾ, ਉਹੀ ਹੁੰਦਾ ਜਿਹੜਾ ਆਪਣੀ ਸਕਿਨ ਨੂੰ ਇੱਕਦਮ, ਜਿਹੜੇ ਵਾਲ ਹੁੰਦੇ ਨੇ ਨਾ ਆਪਣੇ ਕਾਲੇ ਕਾਲੇ ਹੋ ਜਾਂਦੇ ਨੇ, ਛੋਟੇ ਛੋਟੇ ਮਤਲਬ ਕਿ ਵਾਲ ਹੁੰਦੇ ਨੇ ਚਿਹਰੇ ਤੇ, ਤੇ ਉਹਨਾਂ ਨੂੰ ਪੱਟਣਾ ਬਹੁਤ ਹੀ ਮੁਸ਼ਕਲ ਹੁੰਦਾ, ਤੇ ਉਹ ਉਹਨਾਂ ਦਾ ਕਲਰ ਚੇਂਜ ਕਰਦਾ ਹੈ। ਕਲਰ ਨੂੰ ਚੇਂਜ ਕਰਕੇ ਜਿੱਦਾਂ ਦੀ ਤੁਹਾਡੀ ਸਕਿਨ ਦਾ ਕਲਰ ਹੁੰਦਾ ਨਾ, ਉੱਦਾਂ ਦਾ ਕਲਰ ਕਰ ਦਿੰਦਾ ਹੈ ਔਰ ਸਕਿਨ ਤੇ ਇੱਕ ਗਲੋ ਆਉਂਦਾ, ਇੱਕ ਚਮਕ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਵੀ ਤੁਸੀਂ ਲਗਾਉਣੀ ਹੈ, ਸਕਿਨ ਜਿਹੜੀ ਹੈ ਤੁਹਾਡੀ ਸਾਫ਼ ਸੁਥਰੀ ਹੋਣੀ ਚਾਹੀਦੀ, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਤੇ ਉਹਨੂੰ ਧੋ ਕੇ ਸਕਿਨ ਨੂੰ ਚੰਗੀ ਤਰ੍ਹਾਂ। ਤੇ ਇਸ ਤਰੀਕੇ ਨਾਲ ਤੁਸੀਂ ਪਹਿਲਾਂ ਤਾਂ ਇਹ ਲਗਾ ਲਓ, ਠੀਕ ਹੈ। ਵੈਸੇ ਮੈਂ ਚਮਚੇ ਚੁਮਚੇ ਨਾਲ ਘੱਟ ਹੀ ਲਗਾਉਂਦੀ, ਮੈਂ ਤੇ ਹੱਥਾਂ ਨਾਲ ਲਗਾ ਲੈਂਦੀ। ਹੁਣ ਮੈਂ ਤੁਹਾਨੂੰ ਪਹਿਲਾਂ ਲਗਾ ਕੇ ਫਿਰ ਦੱਸਦੀ ਹਾਂ ਕਿ ਤੁਸੀਂ ਇਹਦੇ ਕਿੱਦਾਂ ਕਿੱਦਾਂ ਇਹਦਾ ਕੀ ਕੀ ਕਰ ਸਕਦੇ ਹੋ ਕਿ ਜਿਹੜਾ ਜ਼ਿਆਦਾ ਅਸਰ ਦੇਵੇ, ਠੀਕ ਹੈ। ਤੇ ਲਗਾਣੀ ਕਿੰਨਾ ਟਾਈਮ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ, ਠੀਕ ਹੈ। ਬਸ ਮੈਂ ਇੰਨੀ ਕੁ ਹੀ ਲਗਾਉਂਦੀ ਹਾਂ, ਜ਼ਿਆਦਾ ਮੈਂ ਬਿਲਕੁਲ ਨਹੀਂ ਲਗਾਉਂਦੀ। ਤੇ ਇਹਨੂੰ ਹੁਣ ਮੈਂ ਕੀ ਕਰਨਾ ਹੈ, ਲਓ ਜੀ, ਓਹੋ, ਹੇਅਰ ਤੇ ਲੱਗ ਗਈ। ਆਹ ਦੇਖੋ, ਇਸ ਤਰੀਕੇ ਨਾਲ ਲਗਾ ਕੇ ਤੇ ਹੱਥਾਂ ਦੇ ਨਾਲ ਆਈਬ੍ਰੋ ਬਚਾ ਕੇ, ਆਈਬ੍ਰੋ ਦਾ ਕਲਰ ਨਾ ਕਿਤੇ ਹੋ ਜਾਵੇ ਬਰਾਊਨ, ਇਸ ਤਰੀਕੇ ਨਾਲ ਤੁਸੀਂ ਆਪਣੇ ਲਗਾ ਲੈਣੀ ਹੈ। ਆਹ ਦੇਖੋ, ਲਗਾ ਕੇ ਨਾ ਤੁਸੀਂ 15 ਮਿੰਟ ਰੱਖਣੀ ਹੈ। ਤੇ ਜਦੋਂ ਨਾ ਠੰਡਾ ਸਮਾਂ ਹੋਵੇ ਨਾ, ਜ਼ਿਆਦਾਤਰ ਰਾਤ ਨੂੰ ਕਰਨੀ ਚਾਹੀਦੀ ਬਲੀਚ, ਤੁਹਾਨੂੰ ਪਤਾ ਠੰਡਕ ਦੇ ਵਿੱਚ ਕਰਨੀ ਚਾਹੀਦੀ। ਜਦੋਂ ਰਾਤ ਨੂੰ ਤੁਸੀਂ ਕਰਦੇ ਹੋ ਨਾ ਤੇ ਸਵੇਰ ਤੱਕ ਫਿਰ ਤੁਹਾਡੀ ਸਕਿਨ ਤੇ ਜਿਹੜਾ ਕਈ ਵਾਰ ਹੁੰਦਾ ਆਪਾਂ ਦਿਨੇ ਕਰਕੇ ਇੱਕਦਮ ਧੁੱਪ 'ਚ ਕੰਮ ਲੱਗ ਜਾਂਦੇ ਹਾਂ ਨਾ ਕਰਨ, ਤੇ ਉਹ ਰੈੱਡ ਰੈੱਡ ਚਿਹਰਾ ਹੋਣ ਲੱਗ ਜਾਂਦਾ, ਜਲਨ ਹੋਣ ਲੱਗ ਜਾਂਦੀ ਹੈ। ਰਾਤ ਨੂੰ ਕਰੋਗੇ ਨਾ ਤੇ ਸਭ ਤੋਂ ਵਧੀਆ ਹੁੰਦੀ ਹੈ। ਰਾਤ ਨੂੰ ਕਰ ਲਓਗੇ ਤਾਂ ਤੁਹਾਡੇ ਵਧੀਆ 7-8 ਘੰਟੇ ਨਿਕਲ ਜਾਂਦੇ ਨੇ। ਫਿਰ ਦਿਨੇ ਤੁਸੀਂ ਦਿਨ ਚੜ੍ਹੇ ਤੱਕ ਤੁਸੀਂ ਕਿਤੇ ਵੀ ਮਤਲਬ ਕਿ ਜਾ ਆ ਸਕਦੇ ਹੋ, ਕੋਈ ਵੀ ਧੁੱਪ ਦਾ ਇਫੈਕਟ ਨਹੀਂ ਪਏਗਾ, ਕੋਈ ਵੀ ਤੁਹਾਡੇ ਚਿਹਰੇ ਤੇ ਹਾਨੀਕਾਰਕ ਨਹੀਂ ਹੋਵੇਗਾ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਨਾ, ਆਹ ਦੇਖੋ, ਦੇਖਿਆ, ਸਾਰੇ ਫੈਲ ਗਈ। ਇਹਨੂੰ ਹੁਣ ਤੁਸੀਂ ਥੋੜ੍ਹੀ ਜਿਹੀ ਮਸਾਜ ਕਰ ਲਓ ਇਸ ਤਰੀਕੇ ਨਾਲ। ਇਹਦੇ ਨਾਲ ਕਰਨ ਨਾਲ ਕੀ ਹੁੰਦਾ ਹੈ, ਚਿਹਰਾ ਇੱਕਦਮ ਜਿਹੜਾ ਨਿਖਰ ਜਾਂਦਾ ਹੈ, ਇੱਕਦਮ ਬਰਾਈਟ ਹੋ ਜਾਂਦਾ ਹੈ। ਅੱਖਾਂ ਵਿੱਚ ਬਚਾ ਕੇ, ਅੱਖਾਂ ਦੇ ਵਿੱਚ ਨਹੀਂ ਪੈਣੀ ਚਾਹੀਦੀ। ਤਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰ ਲਓ। ਮਸਾਜ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਥੋੜ੍ਹਾ ਟਾਈਮ ਰੱਖਾਂਗੀ, 15 ਮਿੰਟ ਸਿਰਫ ਰੱਖਣੀ ਹੈ, 15 ਮਿੰਟ ਤੋਂ ਜ਼ਿਆਦਾ ਨਹੀਂ ਆਪਾਂ ਰੱਖ ਸਕਦੇ। ਤੇ ਆਹ ਦੇਖੋ, ਤੁਸੀਂ ਪਤਾ ਕੀ ਕਰਨਾ, ਜਿਨ੍ਹਾਂ ਨੇ ਕਦੀ ਨਹੀਂ ਕੀਤੀ, ਪਹਿਲਾਂ ਤੁਸੀਂ ਨਾ ਥੋੜ੍ਹੀ ਜਿਹੀ ਇੱਥੇ ਕਰਕੇ ਦੇਖਣੀ ਹੈ, ਠੀਕ ਹੈ। ਇੱਥੇ ਕਰਕੇ ਦੇਖਣੀ ਹੈ, ਇਸ ਜਗ੍ਹਾ ਤੇ ਅਗਰ ਤੁਹਾਡੇ ਜਲਨ ਨਹੀਂ ਹੁੰਦੀ ਤੇ ਸੈੱਟ ਬੈਠ ਗਈ ਹੈ, ਫਿਰ ਤੁਸੀਂ ਚਿਹਰੇ ਤੇ ਲਗਾ ਸਕਦੇ ਹੋ, ਠੀਕ ਹੈ। ਕਈਆਂ ਨੂੰ ਸੂਟ ਨਹੀਂ ਕਰਦੀ ਹੈਗੀ, ਸਿੱਧਾ ਹੀ ਚਿਹਰੇ ਤੇ ਲਗਾ ਲੈਂਦੇ ਨੇ, ਬਾਅਦ 'ਚ ਫਿਰ ਉਹ ਪਛਤਾਉਂਦੇ ਨੇ ਜਦੋਂ ਚਿਹਰਾ ਲਾਲ ਹੋ ਜਾਂਦਾ, ਚਿਹਰਾ ਰੈੱਡ ਰੈੱਡ ਹੋ ਜਾਂਦਾ ਜਾਂ ਉਹਨਾਂ ਤੇ ਇੱਕਦਮ ਜਲਨ ਹੋਣ ਲੱਗ ਜਾਂਦੀ ਹੈ। ਇਸ ਕਰਕੇ ਜਦੋਂ ਵੀ ਤੁਸੀਂ ਲਗਾਉਣੀ ਹੈ, ਲਗਾਉਣ ਤੋਂ ਪਹਿਲਾਂ ਪਹਿਲਾਂ ਆਹ ਚੀਜ਼ ਤੇ ਜ਼ਰੂਰ ਲਗਾ ਕੇ ਦੇਖੋ, ਆਹ ਚੀਜ਼ ਤੇ ਜ਼ਰੂਰ ਲਗਾ ਕੇ ਦੇਖੋ। ਅਗਰ ਤੁਹਾਡੇ ਨਹੀਂ ਜਲ ਰਹੀ ਤਾਂ ਫਿਰ ਤੁਸੀਂ ਆਪਣੇ ਚਿਹਰੇ ਤੇ ਲਗਾ ਸਕਦੇ ਹੋ ਆਸਾਨ ਤਰੀਕੇ ਨਾਲ, ਠੀਕ ਹੈ। ਇੱਕ ਚਮਚਾ ਬਹੁਤ ਹੁੰਦੀ ਹੈ, ਚੌਥਾਈ ਹਿੱਸਾ ਚਮਚੇ ਦੇ ਵਿੱਚ, ਜਿਹੜਾ ਚੌਥਾਈ ਹਿੱਸਾ ਹੁੰਦਾ ਨਾ ਚਮਚੇ ਦਾ, ਚੌਥਾਈ ਹਿੱਸਾ ਇਹਦੇ ਵਿੱਚ ਤੁਸੀਂ ਐਕਟੀਵੇਟਰ ਦਾ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ। ਤੇ ਲਓ ਜੀ, ਹੁਣ ਮੈਂ ਮਸਾਜ ਕਰ ਲਈ ਹੈ, ਹੁਣ ਮੈਂ ਇਹਨੂੰ ਥੋੜ੍ਹਾ ਕੁ ਟਾਈਮ ਲਗਾ ਕੇ ਰੱਖਣੀ ਹੈ ਫਿਰ ਫੇਸ ਨੂੰ। ਹਾਂਜੀ, ਪੂਰੇ 15 ਮਿੰਟ ਹੋ ਚੁੱਕੇ ਨੇ। ਆਹ ਦੇਖੋ, 15 ਮਿੰਟ ਹੋ ਗਏ ਨੇ। ਮੈਂ ਕਿਹਾ ਚਲੋ ਬਾਅਦ ਚ ਧੋ ਕੇ ਆਉਣੀ, ਪਹਿਲਾਂ ਤੁਹਾਡੇ ਸਾਹਮਣੇ ਇਹਨੂੰ ਮੈਂ ਉਤਾਰ ਦੇਵਾਂ। ਹਾਂ ਦੇਖੋ, ਬਲੀਚ ਕਰਨ ਦਾ ਫਾਇਦਾ ਇਹ ਹੁੰਦਾ, ਜਿਹੜੀ ਸਕਿਨ ਹੁੰਦੀ ਹੈ ਨਾ, ਜਿਹੜੀ ਗੰਦੀ ਜਿਹੀ ਸਕਿਨ ਹੁੰਦੀ ਹੈ, ਉਹ ਸਾਡੀ ਠੀਕ ਹੋ ਜਾਂਦੀ ਹੈ ਤੇ ਚਿਹਰੇ ਤੇ ਥੋੜ੍ਹੀ ਜਿਹੀ ਚਮਕ ਜਿਹੀ ਆ ਜਾਂਦੀ ਹੈ। ਤੇ ਖਾਸ ਕਰਕੇ ਇਹ ਜਿਹੜੇ ਹੇਅਰ ਹੁੰਦੇ ਨੇ ਨਾ, ਹੇਅਰ ਨੂੰ ਬਰਾਊਨ ਕਰਨ ਵਿੱਚ ਬਹੁਤ ਵਧੀਆ ਹੁੰਦੀ ਹੈ। ਜਿਹੜੇ ਆਪਣੇ ਚਿਹਰੇ ਤੇ ਨਾ ਅਣਚਾਹੇ ਹੇਅਰ ਹੁੰਦੇ ਨੇ ਨਾ, ਤੇ ਛੋਟੇ ਛੋਟੇ ਹੁੰਦੇ ਨੇ, ਕਈ ਵਾਰ ਉਹ ਸਾਫ਼ ਵੀ ਨਹੀਂ ਹੁੰਦੇ, ਆਪਾਂ ਨੂੰ ਕਨਫਿਊਜ਼ ਹੋ ਜਾਂਦੇ ਹਾਂ ਵੀ ਇਹਨੂੰ ਕਿੱਦਾਂ ਸਾਫ਼ ਕਰੀਏ। ਤੇ ਇਹ ਉਹਨਾਂ ਦਾ ਜਿਹੜਾ ਕਲਰ ਹੁੰਦਾ ਨਾ, ਉਹਨੂੰ ਇਹ ਚੇਂਜ ਕਰ ਦਿੰਦੀ ਹੈ। ਜਿੱਦਾਂ ਦਾ ਆਪਣੀ ਸਕਿਨ ਦਾ ਕਲਰ ਹੁੰਦਾ ਨਾ, ਉੱਦਾਂ ਦਾ ਹੀ ਉਹਨੂੰ ਕਰ ਦਿੰਦੀ ਹੈ। ਤੇ ਫਿਰ ਸਕਿਨ ਜਿਹੜੀ ਹੈ ਨਾ, ਸਾਫ਼ ਜਿਹੀ ਨਜ਼ਰ ਆਉਣ ਲੱਗ ਜਾਂਦੀ ਹੈ, ਚਮਕ ਜਿਹੀ ਆ ਜਾਂਦੀ ਹੈ ਇੱਕ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੀ ਚਮਕ ਜਿਹੀ ਆ ਗਈ ਹੈ ਨਾ। ਤੇ ਆਈਬ੍ਰੋ ਬਚਾ ਕੇ, ਆਈਬ੍ਰੋ ਤੇ ਆਪਣੇ ਇਹ ਨਹੀਂ ਹੋਣਾ ਚਾਹੀਦਾ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਉਤਾਰ ਲੈਣੀ ਹੈ। ਅੱਖਾਂ ਦੇ ਵਿੱਚ ਨਾ ਪਵੇ, ਕਿਉਂਕਿ ਡਾਇਰੈਕਟ ਮੂੰਹ ਧੋਂਦੇ ਤਾਂ ਫਿਰ ਅੱਖਾਂ 'ਚ ਪੈਣ ਦੇ ਚਾਂਸ ਹੋ ਜਾਂਦੇ ਨੇ। ਪਹਿਲਾਂ ਤੁਸੀਂ ਬਿਲਕੁਲ ਸਾਫ਼ ਕਰ ਲੈਣੀ ਹੈ, ਇੱਦਾਂ ਇੱਦਾਂ ਸਾਫ਼ ਕਰ ਲਓ, ਫਿਰ ਜਾ ਕੇ ਫੇਸ ਨੂੰ ਤੁਸੀਂ ਵਾਸ਼ ਕਰ ਸਕਦੇ ਹੋ, ਤਾਂ ਜੋ ਤੁਹਾਡੀਆਂ ਅੱਖਾਂ ਵਿੱਚ ਨਾ ਪਵੇ, ਕਿਉਂਕਿ ਅੱਖਾਂ 'ਚ ਨਹੀਂ ਪੈਣਾ ਚਾਹੀਦਾ, ਹੈ ਤਾਂ ਕੈਮੀਕਲ ਹੀ ਹੈ। ਵੈਸੇ ਤਾਂ ਮੈਂ ਜ਼ਿਆਦਾ ਜਿਹੜੀ ਹੋਮਮੇਡ ਹੁੰਦੀਆਂ ਨੇ ਨਾ, ਉਹੀ ਬਲੀਚ ਜ਼ਿਆਦਾ ਕਰਨ 'ਚ ਹੁੰਦੀ ਹਾਂ, ਫਾਇਦੇ ਹੁੰਦੇ ਨੇ ਮੈਨੂੰ। ਆਹ ਦੇਖੋ, ਕੈਮੀਕਲ ਵਾਲੀ ਚੀਜ਼ਾਂ ਜਿਹੜੀ ਹੁੰਦੀਆਂ ਨੇ, ਮੇਰੀ ਅੱਖਾਂ ਨੂੰ ਬਹੁਤ ਚੁੱਭਦੀਆਂ ਨੇ, ਬਹੁਤ ਸੈਂਸਿਟਿਵ ਅੱਖਾਂ ਨੇ ਮੇਰੀਆਂ, ਕਿ ਉਹਨਾਂ ਨੂੰ ਚੁੱਭਣ ਜਿਹੜੀ ਬਹੁਤ ਜਲਦੀ ਮਹਿਸੂਸ ਹੋਣ ਲੱਗ ਜਾਂਦੀ। ਹੁਣ ਵੀ ਮੇਰੇ ਅੱਖਾਂ ਵਿੱਚ ਦੇਖੋ ਪਾਣੀ ਭਰ ਆਇਆ, ਫਿਰ ਵੀ ਮੈਂ ਬਚਾ ਕੇ ਕਰ ਰਹੀ ਹਾਂ, ਪਰ ਫਿਰ ਵੀ ਅੱਖਾਂ 'ਚ ਪਾਣੀ ਆ ਗਿਆ। ਆਹ ਦੇਖੋ, ਇਸ ਕਰਕੇ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਉਤਾਰ ਕੇ ਸਾਫ਼ ਕਰਕੇ ਚਿਹਰੇ ਨੂੰ, ਫਿਰ ਤੁਸੀਂ ਜਾ ਕੇ ਆਪਣੇ ਫੇਸ ਨੂੰ ਵਾਸ਼ ਕਰ ਸਕਦੇ ਹੋ। ਸਾਬਣ ਨਹੀਂ ਲਾਣੀ ਹੈਗੀ ਬਿਲਕੁਲ ਵੀ, ਸਾਬਣ ਤਾਂ ਵੈਸੇ ਵੀ ਨਹੀਂ ਮੈਂ ਲਗਾਉਂਦੀ। ਮੈਂ ਇੱਕ ਵੀਡੀਓ ਪਾਈ ਸੀ ਸਵੇਰੇ ਫੇਸ ਵਾਸ਼ ਦੀ, ਹੋਮਮੇਡ ਫੇਸ ਵਾਸ਼ ਹੈ ਜਿਹੜਾ, ਤੇ ਉਹੀ ਫੇਸ ਵਾਸ਼ ਜਿਹੜਾ ਮੈਂ ਕਰਦੀ ਹੁੰਦੀ ਹਾਂ। ਤੁਸੀਂ ਵੀ ਉਹ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਨਿਖਾਰ ਸਕਦੇ, ਇੱਕਦਮ ਬ੍ਰਾਈਟ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਗਲੋ ਆ ਗਿਆ ਚਿਹਰੇ ਤੇ। ਹਾਂ ਦੇਖੋ, ਤੁਰੰਤ ਕੋਈ ਵੀ ਕਰੀਮ ਕੁਛ ਨਹੀਂ ਲਗਾਉਣਾ ਚਾਹੀਦਾ। ਤੇ ਜਿਵੇਂ ਮੈਂ ਕਹਿੰਦੀ ਪਈ ਹਾਂ, ਰਾਤ ਨੂੰ ਤੁਹਾਨੂੰ ਕਰਨਾ ਬਹੁਤ ਜ਼ਰੂਰੀ। ਰਾਤ ਨੂੰ ਕਰੋਗੇ ਤਾਂ ਸਭ ਤੋਂ ਜ਼ਿਆਦਾ ਵਧੀਆ, ਨਾ ਹੀ ਕੋਈ ਆਪਾਂ ਫੇਸ ਤੇ ਚੀਜ਼ ਲਗਾ ਸਕਦੇ ਹਾਂ, ਫਿਰ ਨਾ ਹੀ ਕੋਈ ਬਾਹਰ ਜਾ ਸਕਦੇ ਹਾਂ, ਉਹਦਾ ਅਸਰ ਜਿਹੜਾ ਦੁੱਗਣਾ ਹੋਵੇਗਾ ਫਿਰ ਬਲੀਚ ਦਾ। ਤਾਂ ਦੇਖੋ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਤੇ ਆਹ ਵਾਲੀ ਬਲੀਚ ਤੁਸੀਂ ਕਰ ਸਕਦੇ ਹੋ ਗੋਲਡ ਦੀ, ਪਿਓਰ ਰੂਸ ਦੀ ਗੋਲਡ ਦੀ ਬਲੀਚ, ਇਹ ਜਿਹੜੀ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਹੈ। ਬਾਕੀ ਮੈਂ ਹੋਰ ਕੋਈ ਕਦੀ ਕੀਤੀ ਨਹੀਂ ਹੈਗੀ, ਨਾ ਹੀ ਮੈਂ ਕਰਦੀ ਹਾਂ, ਕਿਉਂਕਿ ਉਹਨਾਂ ਵਿੱਚ ਜ਼ਿਆਦਾ ਹਾਰਡ ਕੈਮੀਕਲ ਹੁੰਦੇ ਨੇ ਬਾਕੀ ਬਲੀਚ ਵਿੱਚ। ਇਹ ਜਿਹੜੀ ਹੈ ਥੋੜ੍ਹੀ ਵਧੀਆ ਹੁੰਦੀ ਹੈ, ਥੋੜ੍ਹੀ ਨਰਮ ਹੁੰਦੀ ਹੈ। ਇਹ ਜ਼ਿਆਦਾ ਆਪਣੇ ਚਿਹਰੇ ਤੇ ਉਹ ਨਹੀਂ ਹੁੰਦਾ ਕਿ ਜਲਨ ਹੋਵੇਗੀ ਜਾਂ ਰੈਡਨੈਸ ਆਵੇਗੀ, ਕੁਛ ਵੀ ਨਹੀਂ ਇੱਦਾਂ ਦਾ ਹੁੰਦਾ ਹੈਗਾ। ਤੇ ਬਿਲਕੁਲ ਵੀ ਚਿਹਰਾ ਜਿਹੜਾ ਇੱਕਦਮ ਨਿਖਰ ਜਾਂਦਾ, ਸੋਫਟ ਜਿਹਾ ਚਿਹਰਾ ਹੋ ਜਾਂਦਾ ਹੈ। ਇਹ ਤੁਸੀਂ ਬਲੀਚ ਆਰਾਮ ਨਾਲ ਕਰ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਥੋੜ੍ਹੀ ਜਿਹੀ ਵੀ ਪਸੰਦ ਆਏ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇੱਕ ਮੈਂ ਫੇਸ਼ੀਅਲ ਵੀ ਦੱਸਿਆ ਹੋਇਆ, ਬਾਕੀ ਵੀਡੀਓ ਜਿਹੜੀ ਪਹਿਲਾਂ ਵੀਡੀਓ ਨੂੰ ਤੁਸੀਂ ਉੱਤੇ ਜਾ ਕੇ ਜ਼ਰੂਰ ਵਿਜ਼ਿਟ ਕਰੋ। ਸਾਰੀਆਂ ਤੁਹਾਨੂੰ ਵੀਡੀਓ ਜਿਹੜੀਆਂ ਨੇ ਤੁਹਾਨੂੰ ਮਿਲ ਜਾਣਗੀਆਂ। ਤਰ੍ਹਾਂ ਤਰ੍ਹਾਂ ਦੀ ਵੀਡੀਓ ਨੇ, ਫੇਸ਼ੀਅਲ ਨੇ, ਬਲੀਚ ਨੇ, ਹਰ ਤਰ੍ਹਾਂ ਦੀ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਸਾਰੀਆਂ ਵੀਡੀਓ ਤੁਸੀਂ ਦੇਖੋ ਜਾ ਕੇ ਤੇ ਬਹੁਤ ਬਹੁਤ thank you ਜੀ, ਤੁਸੀਂ ਸਪੋਰਟ ਕਰ ਰਹੇ ਹੋ। ਮੇਰੀਆਂ ਭੈਣਾਂ ਬਹੁਤ ਸਾਰਾ ਸਪੋਰਟ ਕਰ ਰਹੀਆਂ, ਬਹੁਤ ਸਾਰਾ ਪਿਆਰ ਦੇ ਰਹੀਆਂ। ਇਸੇ ਤਰ੍ਹਾਂ ਹੀ ਤੁਸੀਂ ਮੇਰੇ ਚੈਨਲ ਦੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਜਿਹੜੇ ਸਕਿਨ ਟਿਪਸ ਹੁੰਦੇ ਨੇ ਸਕਿਨ ਕੇਅਰ ਦੇ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਸੋਹਣੀ ਤੇ ਖੂਬਸੂਰਤ ਨਜ਼ਰ ਆਉਂਦੀ ਰਹੇਗੀ। ਫਿਰ ਮਿਲਦੇ ਹਾਂ ਜੀ, ਬਾਏ ਬਾਏ।